ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਵਡਭਾਗੇ ਹੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਪਾਰ ਕਿਰਪਾ ਦੇ ਨਾਲ ਦਸਮ ਪਾਤਸ਼ਾਹ ਦੀ ਪਵਿੱਤਰ ਬਾਣੀ ਸ੍ਰੀ ਜਾਪ ਸਾਹਿਬ ਦੀ ਸੰਥਿਆ ਲੈ ਰਹੇ ਹੋ। ਆਓ ਹੁਣ ਆਪਾਂ ਪਾਠ ਸ਼ੁਰੂ ਕਰੀਏ। ਧਿਆਨ ਦੇ ਨਾਲ ਸਭ ਨੇ ਸੁਣਨਾ, ਆਪਣਾ ਗੁਟਕਾ ਸਾਹਿਬ ਤੇ ਖਿਆਲ ਰੱਖਣਾ, ਸ਼ਬਦ ਨੂੰ ਧਿਆਨ ਨਾਲ ਸੁਣਨਾ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹ ਸ਼ਬਦ ਪੰਜਾਬੀ ਦੇ ਨਹੀਂ ਹੈਗੇ। ਫਾਰਸੀ, ਅਰਬੀ, ਬ੍ਰਜ ਭਾਸ਼ਾ, ਹਿੰਦੀ, ਸੰਸਕ੍ਰਿਤ। ਇਸ ਕਰਕੇ ਇਹ ਭਾਸ਼ਾਵਾਂ ਜਿਹੜੀਆਂ ਬਹੁਤ ਔਖੀਆਂ, ਇਹ ਭਾਸ਼ਾਵਾਂ ਔਖੀਆਂ ਹੋਣ ਕਰਕੇ, ਪਰ ਗੁਰੂ ਸਾਹਿਬ ਨੇ ਸਭ ਤੋਂ ਵੱਡੀ ਕਿਰਪਾ ਇਹ ਕੀਤੀ ਵੀ ਇਹ ਬਾਣੀ ਜਿਹੜੀ ਸੀ, ਇਹਨੂੰ ਗੁਰਮੁਖੀ 'ਚ ਲਿਖ ਦਿੱਤਾ। ਗੁਰਮੁਖੀ 'ਚ ਲਿਖਣ ਕਰਕੇ ਸਾਨੂੰ ਸਮਝ ਆ ਰਹੀ ਹੈ। ਜੇ ਗੁਰਮੁਖੀ 'ਚ ਨਾ ਲਿਖੀ ਹੁੰਦੀ, ਫਿਰ ਬੜੀ ਦਿੱਕਤ ਆ ਜਾਣੀ ਸੀ। ਫਿਰ ਸਾਨੂੰ ਪੰਡਤਾਂ ਦੇ ਕੋਲ, ਜਿਵੇਂ ਪੰਡਤਾਂ ਦੇ ਕੋਲ ਜਾਣੇ ਪੈਣਾ ਸੀ ਸੰਸਕ੍ਰਿਤ ਸਿੱਖਣ ਵਾਸਤੇ, ਅਰਬੀ ਫਾਰਸੀ ਸਿੱਖਣ ਵਾਸਤੇ ਸਾਨੂੰ ਜਾਣੇ ਪੈਣਾ ਸੀ ਮੌਲਵੀਆਂ ਕੋਲ। ਸਾਡੇ ਗੁਰੂ ਨੇ ਕਿਰਪਾ ਕੀਤੀ ਕਿ ਸਾਨੂੰ ਸਾਡੀ ਬੋਲੀ ਵਿੱਚ ਹੀ ਮਹਾਰਾਜ ਨੇ ਬਾਣੀ ਦੇ ਦਿੱਤੀ। ਅਪਾਰ ਕਿਰਪਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, ਬੜੀ ਵੱਡੀ ਸੋਚ ਮਹਾਰਾਜ ਦੀ ਕਿ ਮੇਰੇ ਸਿੱਖ ਜਿਹੜੇ ਹੈਗੇ ਆ ਵੀ ਕਿਤੇ ਭਟਕਣ ਨਾ, ਕਿਉਂਕਿ ਬਹੁਤ ਔਖਾ ਹੋ ਜਾਣਾ ਸੀ ਜੇ ਮੰਨ ਲਓ ਸ਼ਬਦ ਤੇ ਉਸੇ ਭਾਸ਼ਾ ਦੇ ਹੈ, ਪਰ ਉਹਨਾਂ ਨੂੰ ਗੁਰਮੁਖੀ 'ਚ ਲਿਖ ਦਿੱਤਾ। ਇਹ ਬੜੀ ਵੱਡੀ ਕਿਰਪਾ ਕੀਤੀ ਗੁਰੂ ਸਾਹਿਬ ਨੇ। ਹਾਂਜੀ ਭੈਣ ਜੀ, ਮਨਪ੍ਰੀਤ ਭੈਣ ਜੀ।
ਕੇ ਰਾਜੰ ਪ੍ਰਭਾ ਹੈ, ਕੇ ਧਰਮੰ ਧੁਜਾ ਹੈ, ਕੇ ਅਸ਼ੋਕ ਬਰਨ ਹੈ, ਕੇ ਸਰਬੈ ਅਪਰਨ ਹੈ, ਕੇ ਜਗਤੰ ਕ੍ਰਿਤੀ ਹੈ, ਕੇ ਛਤਰੰ ਛਤਰੀ ਹੈ, ਕੇ ਬ੍ਰਹਮੰ ਸਰੂਪ ਹੈ, ਕੇ ਅਨੂਪੰ ਅਨੂਪ ਹੈ, ਕੇ ਆਦਿ ਅਦੇਵ ਹੈ, ਕੇ ਆਪ ਅਭੇਵ ਹੈ, ਕੇ ਚਿਤਰੰ ਬਹੀਨ ਹੈ, ਕੇ ਏਕੈ ਅਧੀਨ ਹੈ, ਕੇ ਰੋਜੀ ਰਜ਼ਾਕ ਹੈ, ਰਹੀਮੈ ਰਿਹਾਕ ਹੈ, ਕੇ ਪਾਕ ਬੇਆਬ ਹੈ, ਕੇ ਗੈਬੁਲ ਗੈਬ ਹੈ, ਕੇ ਅਫਗੁਲ ਗੁਨਾਹ ਹੈ, ਕੇ ਸ਼ਾਹਾਨ ਸ਼ਾਹ ਹੈ, ਕੇ ਕਾਰਨ ਕੁਨਿੰਦ ਹੈ, ਕੇ ਰੋਜੀ ਦਿਹੰਦ ਹੈ, ਕੇ ਰਾਜ਼ਕ
ਹਾਂ, ਦਿਹੰਦ ਹੈ।
ਕੇ ਰਾਜ਼ਕ ਰਹੀਮ ਹੈ, ਕੇ ਕਰਮੰ ਕਰੀਮ ਹੈ, ਕੇ ਸਰਬੰ ਕਲੀ ਹੈ, ਕੇ ਸਰਬੰ ਦਲੀ ਹੈ, ਕੇ ਸਰਬਤਰ ਮਾਨਿਐ, ਕੇ ਸਰਬਤਰ ਦਾਨਿਐ, ਕੇ ਸਰਬਤਰ ਗਉਣੈ, ਕੇ ਸਰਬਤਰ ਭਉਣੈ, ਕੇ ਸਰਬਤਰ ਦੇਸੈ, ਕੇ ਸਰਬਤਰ ਭੇਸੈ, ਕੇ ਸਰਬਤਰ ਰਾਜੈ, ਕੇ ਸਰਬਤਰ ਸਾਜੈ, ਕੇ ਸਰਬਤਰ ਦੀਨੈ, ਕੇ ਸਰਬਤਰ ਲੀਨੈ, ਕੇ ਸਰਬਤਰ ਜਾਹੋ, ਕੇ ਸਰਬਤਰ ਪਾਹੋ।
ਹਾਂ, ਹੁਣ ਏਦਾਂ ਕਰੋ, ਤੁਸੀਂ ਪਿੱਛੇ ਬੋਲਣਾ, ਜਿਹੜਾ ਸ਼ਬਦ ਭੈਣ ਜੀ ਬੋਲਣਗੇ, ਉਹ ਸ਼ਬਦ ਤੁਸੀਂ ਪੜ੍ਹਨਾ। ਹਾਂਜੀ, ਸਾਰੇ ਪਿੱਛੇ ਬੋਲੋ।
ਕੇ ਸਰਬਤਰ ਦੇਸੈ, ਕੇ ਸਰਬਤਰ ਭੇਸੈ।
ਕੇ ਸਰਬਤਰ ਭੇਸੈ।
ਕੇ ਸਰਬਤਰ ਕਾਲੈ।
ਕੇ ਸਰਬਤਰ ਕਾਲੈ।
ਕੇ ਸਰਬਤਰ ਭਾਲੈ।
ਕੇ ਸਰਬਤਰ ਭਾਲੈ।
ਕੇ ਸਰਬਤਰ ਹੰਤਾ।
ਕੇ ਸਰਬਤਰ ਹੰਤਾ।
ਕੇ ਸਰਬਤਰ ਗੰਤਾ।
ਕੇ ਸਰਬਤਰ ਗੰਤਾ।
ਕੇ ਸਰਬਤਰ ਭੇਖੀ।
ਕੇ ਸਰਬਤਰ ਭੇਖੀ।
ਕੇ ਸਰਬਤਰ ਪੇਖੀ।
ਕੇ ਸਰਬਤਰ ਪੇਖੀ।
ਕੇ ਸਰਬਤਰ ਕਾਜੈ।
ਕੇ ਸਰਬਤਰ ਕਾਜੈ।
ਕੇ ਸਰਬਤਰ ਰਾਜੈ।
ਕੇ ਸਰਬਤਰ ਰਾਜੈ।
ਕੇ ਸਰਬਤਰ ਸੋਖੈ।
ਕੇ ਸਰਬਤਰ ਸੋਖੈ।
ਕੇ ਸਰਬਤਰ ਭੋਖੈ।
ਕੇ ਸਰਬਤਰ ਭੋਖੈ।
ਕੇ ਸਰਬਤਰ ਤਰਾਣੈ।
ਕੇ ਸਰਬਤਰ ਤਰਾਣੈ।
ਕੇ ਸਰਬਤਰ ਪ੍ਰਾਣੈ।
ਕੇ ਸਰਬਤਰ ਪ੍ਰਾਣੈ।
ਕੇ ਸਰਬਤਰ ਦੇਸੈ।
ਕੇ ਸਰਬਤਰ ਦੇਸੈ।
ਕੇ ਸਰਬਤਰ ਭੇਸੈ।
ਕੇ ਸਰਬਤਰ ਭੇਸੈ।
ਕੇ ਸਰਬਤਰ ਮਾਨਿਐ।
ਕੇ ਸਰਬਤਰ ਮਾਨਿਐ।
ਸਵੈਦੰ ਪ੍ਰਧਾਨਿਐ।
ਸਵੈਦੰ ਪ੍ਰਧਾਨਿਐ।
ਕੇ ਸਰਬਤਰ ਜਾਪੀਐ।
ਕੇ ਸਰਬਤਰ ਜਾਪੀਐ।
ਕੇ ਸਰਬਤਰ ਥਾਪੀਐ।
ਕੇ ਸਰਬਤਰ ਥਾਪੀਐ।
ਕੇ ਸਰਬਤਰ ਭਾਨੈ।
ਕੇ ਸਰਬਤਰ ਭਾਨੈ।
ਕੇ ਸਰਬਤਰ ਮਾਨੈ।
ਕੇ ਸਰਬਤਰ ਮਾਨੈ।
ਕੇ ਸਰਬਤਰ ਇੰਦਰੈ।
ਕੇ ਸਰਬਤਰ ਇੰਦਰੈ।
ਕੇ ਸਰਬਤਰ ਚੰਦਰੈ।
ਕੇ ਸਰਬਤਰ ਚੰਦਰੈ।
ਕੇ ਸਰਬੰ ਕਲੀਮੈ।
ਕੇ ਸਰਬੰ ਕਲੀਮੈ।
ਕੇ ਪਰਮੰ ਫਹੀਮੈ।
ਕੇ ਪਰਮੰ ਫਹੀਮੈ।
ਕੇ ਆਕਲ ਅਲਾਮੈ।
ਕੇ ਆਕਲ ਅਲਾਮੈ।
ਕੇ ਸਾਹਿਬ ਕਲਾਮੈ।
ਕੇ ਸਾਹਿਬ ਕਲਾਮੈ।
ਕੇ ਹੁਸਨਲ ਵਜੂਹੈ।
ਕੇ ਹੁਸਨਲ ਵਜੂਹੈ।
ਤਮਾਮੁਲ ਰੁਜੂਹੈ।
ਤਮਾਮੁਲ ਰਜੂਹੈ।
ਹਮੇਸ਼ੁਲ ਸਲਾਮੈ।
ਹਮੇਸ਼ੁਲ ਸਲਾਮੈ।
ਸਲੀਖਤ ਮੁਦਾਮੈ।
ਸਲੀਖਤ ਮੁਦਾਮੈ।
ਗਨੀਮੁਲ ਸ਼ਿਕਸਤੈ।
ਉੱਚੀ ਬੋਲੋ ਸਾਰੇ। ਗਨੀਮੁਲ ਸ਼ਿਕਸਤਾ ਹੈ। ਉੱਚੀ ਬੋਲੋ। ਹਾਂਜੀ।
ਗਨੀਮੁਲ ਸ਼ਿਕਸਤੈ।
ਗਨੀਮੁਲ ਸ਼ਿਕਸਤੈ।
ਗਰੀਬੁਲ ਪਰਸਤੈ।
ਗਰੀਬੁਲ ਪਰਸਤੈ।
ਬੁਲੰਦੁਲ ਮਕਾਨੈ।
ਬੁਲੰਦੁਲ ਮਕਾਨੈ।
ਜਮੀਨੁਲ ਜਮਾਨੈ।
ਜ਼ਮੀਨੁਲ ਜ਼ਮਾਨੈ।
ਤਮੀਜ਼ੁਲ ਤਮਾਮੈ।
ਤਮੀਜ਼ੁਲ ਤਮਾਮੈ।
ਰਜੂਅਲ ਨਿਧਾਨੈ।
ਰਜੂਅਲ ਨਿਧਾਨੈ।
ਹਰੀਫੁਲ ਅਜੀਮੈ।
ਹਰੀਫੁਲ ਅਜ਼ੀਮੈ।
ਰਜਾਇਕ ਯਕੀਨੈ।
ਰਜ਼ਾਇਕ ਯਕੀਨੈ।
ਅਨੇਕੁਲ ਤਰੰਗ ਹੈ।
ਅਨੇਕੁਲ ਤਰੰਗ ਹੈ।
ਅਭੇਦ ਹੈ ਅਭੰਗ ਹੈ।
ਅਭੇਦ ਹੈ ਅਭੰਗ ਹੈ।
ਅਜੀਜ਼ੁਲ ਨਿਵਾਜ਼ ਹੈ।
ਅਜੀਜ਼ੁਲ ਨਿਵਾਜ਼ ਹੈ।
ਗਨੀਮੁਲ ਖਿਰਾਜ਼ ਹੈ।
ਗਨੀਮੁਲ ਖਿਰਾਜ ਹੈ।
ਨਿਰੁਕਤ ਸਰੂਪ ਹੈ।
ਨਿਰੁਕਤ ਸਰੂਪ ਹੈ।
ਤ੍ਰਿਮੁਕਤ ਵਿਭੂਤ ਹੈ।
ਤ੍ਰਿਮੁਕਤ ਵਿਭੂਤ ਹੈ।
ਪ੍ਰਭੁਕਤ ਪ੍ਰਭਾ ਹੈ।
ਪ੍ਰਭੁਕਤ ਪ੍ਰਭਾ ਹੈ।
ਸੋ ਜੁਗਤ ਸੁਧਾ ਹੈ।
ਸੋ ਜੁਗਤ ਸੁਧਾ ਹੈ।
ਸਦੈਵੰ ਸਰੂਪ ਹੈ।
ਸਦੈਵੰ ਸਰੂਪ ਹੈ।
ਅਭੇਦੀ ਅਨੂਪ ਹੈ।
ਅਭੇਦੀ ਅਨੂਪ ਹੈ।
ਸਮਸਤੋ ਪਰਾਜ ਹੈ।
ਸਮਸਤੋ ਪਰਾਜ ਹੈ।
ਸਦਾ ਸਰਬ ਸਾਜ ਹੈ।
ਸਦਾ ਸਰਬ ਸਾਜ ਹੈ।
ਸਮਸਤੁਲ ਸਲਾਮ ਹੈ।
ਸਮਸਤੁਲ ਸਲਾਮ ਹੈ।
ਸਦੈਵਲ ਅਕਾਮ ਹੈ।
ਸਦੈਵਲ ਅਕਾਮ ਹੈ।
ਨਿਰਬਾਧ ਸਰੂਪ ਹੈ।
ਨਿਰਬਾਧ ਸਰੂਪ ਹੈ।
ਅਗਾਧ ਹੈ ਅਨੂਪ ਹੈ।
ਅਗਾਧ ਹੈ ਅਨੂਪ ਹੈ।
ਓਗੰ ਆਦ ਰੂਪੇ।
ਓਗੰ ਆਦ ਰੂਪੇ।
ਅਨਾਦ ਸਰੂਪੈ।
ਅਨਾਦਿ ਸਰੂਪੈ।
ਅਨੰਗੀ ਅਨਾਮੇ।
ਅਨੰਗੀ ਅਨਾਮੇ।
ਤ੍ਰਿਭੰਗੀ ਤ੍ਰਿਕਾਮੇ।
ਤ੍ਰਿਭੰਗੀ ਤ੍ਰਿਕਾਮੇ।
ਤ੍ਰਿਵਰਗੰ ਤ੍ਰਿਬਾਦੇ।
ਤ੍ਰਿਵਰਗੰ ਤ੍ਰਿਬਾਦੇ।
ਅਗੰਜੇ ਅਗਾਧੇ।
ਅਗੰਜੇ ਅਗਾਧੇ।
ਸੁਭੰਗੰ ਸਦਭਾਗੇ।
ਸੁਭੰਗੰ ਸਦਭਾਗੇ।
ਸੋ ਸਰਬਾ ਅਨੁਰਾਗੇ।
ਸੋ ਸਰਬਾ ਅਨੁਰਾਗੇ।
ਤ੍ਰਿਭੁਕਤ ਸਰੂਪ ਹੈ।
ਤ੍ਰਿਭੁਕਤ ਸਰੂਪ ਹੈ।
ਅਛਿਜ ਹੈ ਅਛੂਤ ਹੈ।
ਅਛਿਜ ਹੈ ਅਛੂਤ ਹੈ।
ਕੇ ਨਰਕੰ ਪਰਨਾਸ ਹੈ।
ਕੇ ਨਰਕੰ ਪਰਨਾਸ ਹੈ।
ਪ੍ਰਿਥਿਉਲ ਪਰਵਾਸ ਹੈ।
ਪ੍ਰਿਥਿਉਲ ਪਰਵਾਸ ਹੈ।
ਨਿਰੁਕਤ ਪ੍ਰਭਾ ਹੈ।
ਨਿਰੁਕਤ ਪ੍ਰਭਾ ਹੈ।
ਸਦੈਵੰ ਸਦਾ ਹੈ।
ਸਦੈਵੰ ਸਦਾ ਹੈ।
ਵਿਭੁਕਤ ਸਰੂਪ ਹੈ।
ਵਿਭੁਕਤ ਸਰੂਪ ਹੈ।
ਪ੍ਰਜੁਗਤ ਅਨੂਪ ਹੈ।
ਪ੍ਰਜੁਗਤ ਅਨੂਪ ਹੈ।
ਨਿਰੁਕਤ ਸਦਾ ਹੈ।
ਨਿਰੁਕਤ ਸਦਾ ਹੈ।
ਵਿਭੁਕਤ ਪ੍ਰਭਾ ਹੈ।
ਵਿਭੁਕਤ ਪ੍ਰਭਾ ਹੈ।
ਅਨੁਕਤ ਸਰੂਪ ਹੈ।
ਅਨੁਕਤ ਸਰੂਪ ਹੈ।
ਪ੍ਰਜੁਗਤ ਅਨੂਪ ਹੈ।
ਪ੍ਰਜੁਗਤ ਅਨੂਪ।
ਚਲੋ ਸ਼ਾਬਾਸ਼, ਚੱਲ ਪੁੱਤਰੀ।
ਚਾਚਰੀ ਛੰਦ। ਅਭੰਗ ਹੈ, ਅਨੰਗ ਹੈ, ਅਭੇਖ ਹੈ।
ਹਾਂ, ਇੱਕ ਇੱਕ ਸ਼ਬਦ ਪਿੱਛੇ ਬੋਲੂਗੀ।
ਚਾਚਰੀ ਛੰਦ। ਅਭੰਗ ਹੈ, ਅਨੰਗ ਹੈ,
ਅਭੰਗ ਹੈ।
ਅਨੰਗ ਹੈ।
ਅਭੇਖ ਹੈ, ਅਲੇਖ ਹੈ, ਅਭਰਮ ਹੈ, ਅਕਰਮ ਹੈ, ਅਨਾਦ ਹੈ, ਜੁਗਾਦ ਹੈ, ਅਜੈ ਹੈ, ਅਭੈ ਹੈ, ਅਭੂਤ ਹੈ, ਅਤੂਤ ਹੈ, ਅਨਾਸ ਹੈ, ਉਦਾਸ ਹੈ, ਅਧੰਦ ਹੈ, ਅਬੰਧ ਹੈ, ਅਭਗਤ ਹੈ, ਬਿਰਕਤ ਹੈ, ਅਨਾਸ ਹੈ, ਪ੍ਰਕਾਸ਼ ਹੈ, ਨਿਚਿੰਤ ਹੈ, ਸੁਨਿੰਤ ਹੈ, ਅਲਿਖ ਹੈ, ਅਦਿਖ ਹੈ, ਅਲੇਖ ਹੈ, ਅਭੇਖ ਹੈ, ਅਡਾਹ ਹੈ, ਅਗਾਹ ਹੈ, ਅਸੰਭ ਹੈ, ਅਗੰਭ ਹੈ, ਅਨੀਲ ਹੈ, ਅਨਾਦ ਹੈ, ਅਨਿਤ ਹੈ, ਸੁਨਿਤ ਹੈ, ਆਜ਼ਾਦ ਹੈ, ਆਜ਼ਾਦ ਹੈ।
ਅਭੇਖ ਹੈ। ਅਲੇਖ ਹੈ। ਅਭਰਮ ਹੈ। ਅਕਰਮ ਹੈ। ਅਨਾਦ ਹੈ। ਜੁਗਾਦ ਹੈ। ਅਜੈ ਹੈ। ਅਭੈ ਹੈ। ਅਭੂਤ ਹੈ। ਅਤੂਤ ਹੈ। ਅਨਾਸ ਹੈ। ਉਦਾਸ ਹੈ। ਅਧੰਦ ਹੈ। ਅਬੰਧ ਹੈ। ਅਭਗਤ ਹੈ। ਬਿਰਕਤ ਹੈ। ਅਨਾਸ ਹੈ। ਪ੍ਰਕਾਸ਼ ਹੈ। ਅਚਿੰਤ ਹੈ। ਸੁਨਿੰਤ ਹੈ। ਅਲਿਖ ਹੈ। ਅਦਿਖ ਹੈ। ਅਲੇਖ ਹੈ। ਅਭੇਖ ਹੈ। ਅਡਾਹ ਹੈ। ਅਗਾਹ ਹੈ। ਅਸੰਭ ਹੈ। ਅਗੰਭ ਹੈ। ਅਨੀਲ ਹੈ। ਅਨਾਦ ਹੈ। ਅਨਿਤ ਹੈ। ਸੁਨਿਤ ਹੈ। ਆਜ਼ਾਦ ਹੈ। ਆਜ਼ਾਦ ਹੈ।
ਚਰਪਟ ਛੰਦ। ਤਵ ਪ੍ਰਸਾਦ। ਸਰਬੰ ਹੰਤਾ, ਸਰਬੰ ਗੰਤਾ, ਸਰਬੰ ਖਿਆਤਾ, ਸਰਬੰ ਗਿਆਤਾ, ਸਰਬੰ ਹਰਤਾ, ਸਰਬੰ ਕਰਤਾ, ਸਰਬੰ ਪ੍ਰਾਣੰ, ਸਰਬੰ ਤ੍ਰਾਣੰ, ਸਰਬੰ ਕਰਮੰ, ਸਰਬੰ ਧਰਮੰ, ਸਰਬੰ ਜੁਗਤਾ, ਸਰਬੰ ਮੁਕਤਾ, ਰਸਾਵਲ ਛੰਦ।
ਸਰਬੰ ਹੰਤਾ। ਸਰਬੰ ਗੰਤਾ। ਸਰਬੰ ਖਿਆਤਾ। ਸਰਬੰ ਗਿਆਤਾ। ਸਰਬੰ ਹਰਤਾ। ਸਰਬੰ ਕਰਤਾ। ਸਰਬੰ ਪ੍ਰਾਣੰ। ਸਰਬੰ ਤ੍ਰਾਣੰ। ਸਰਬੰ ਕਰਮੰ। ਸਰਬੰ ਧਰਮੰ। ਸਰਬੰ ਜੁਗਤਾ। ਸਰਬੰ ਮੁਕਤਾ।
ਰਸਾਵਲ ਛੰਦ।
ਤਵ ਪ੍ਰਸਾਦ।
ਤਵ ਪ੍ਰਸਾਦ।
ਨਮੋ ਨਰਕ ਨਾਸੇ, ਸਦੈਵੰ ਪ੍ਰਕਾਸ਼ੇ, ਅਨੰਗੰ ਸਰੂਪੇ, ਅਭੰਗੰ ਵਿਭੂਤੇ, ਪ੍ਰਮਾਥੰ ਪ੍ਰਮਾਥੇ, ਸਦਾ ਸਾਥੇ।
ਨਮੋ ਨਰਕ ਨਾਸੇ। ਸਦੈਵੰ ਪ੍ਰਕਾਸ਼ੇ। ਅਨੰਗੰ ਸਰੂਪੇ। ਅਭੰਗੰ ਵਿਭੂਤੇ। ਪ੍ਰਮਾਥੰ ਪ੍ਰਮਾਥੇ। ਸਦਾ ਸਰਬ ਸਾਥੇ।
ਅਗਾਧ ਸਰੂਪੇ।
ਅਗਾਧ ਸਰੂਪੇ।
ਨਿਰਬਾਧ ਵਿਭੂਤੇ।
ਨਿਰਬਾਧ ਵਿਭੂਤੇ।
ਅਨੰਗੀ ਅਨਾਮੇ।
ਅਨੰਗੀ ਅਨਾਮੇ।
ਤ੍ਰਿਭੰਗੀ ਤ੍ਰਿਕਾਮੇ।
ਤ੍ਰਿਭੰਗੀ ਤ੍ਰਿਕਾਮੇ।
ਨਿਰਭੰਗੀ ਸਰੂਪੇ।
ਨਿਰਭੰਗੀ ਸਰੂਪੇ।
ਸਰਬੰਗੀ ਅਨੂਪੇ।
ਸਰਬੰਗੀ ਅਨੂਪੇ।
ਨਾ ਪੋਤਰੈ।
ਨਾ ਪੋਤਰੈ।
ਨਾ ਪੁੱਤਰੈ।
ਨਾ ਪੁੱਤਰੈ।
ਨਾ ਸੱਤਰੈ।
ਨਾ ਸੱਤਰੈ।
ਨਾ ਮਿੱਤਰੈ।
ਨਾ ਮਿੱਤਰੈ।
ਨਾ ਤਾਤੈ।
ਨਾ ਤਾਤੈ।
ਨਾ ਮਾਤੈ।
ਨਾ ਮਾਤੈ।
ਨਾ ਜਾਤੈ।
ਨਾ ਜਾਤੈ।
ਨਾ ਪਾਤੈ।
ਨਾ ਪਾਤੈ।
ਨਿਰਸਾਕੰ ਸ਼ਰੀਕ ਹੈ।
ਨਿਰਸਾਕੰ ਸ਼ਰੀਕ ਹੈ।
ਅਮਿੱਟੋ ਅਮੀਕ ਹੈ।
ਅਮਿੱਟੋ ਅਮੀਕ ਹੈ।
ਸਦੈਵੰ ਪ੍ਰਭਾ ਹੈ।
ਸਦੈਵੰ ਪ੍ਰਭਾ ਹੈ।
ਅਜੈ ਹੈ ਅਜਾਹ ਹੈ।
ਅਜੈ ਹੈ।
ਹਾਂਜੀ, ਦੇਖੋ, ਗੁਰੂ ਸਾਹਿਬ ਨੇ ਪਰਮਾਤਮਾ ਦੀ ਉਸਤਤ ਵਿੱਚ ਦੱਸਿਆ ਕਿ ਪਰਮਾਤਮਾ ਜਿਹੜਾ, ਉਹਦਾ ਕੋਈ ਨਾ ਪੋਤਰਾ ਨਾ ਪੁੱਤਰ ਹੈ, ਉਹਦਾ ਕੋਈ ਪੋਤਰਾ ਨਹੀਂ ਹੈ, ਉਹਦਾ ਕੋਈ ਪੁੱਤਰ ਨਹੀਂ ਹੈ। ਨਾ ਸੱਤਰਾ ਨਾ ਮਿੱਤਰਾ, ਉਹਦਾ ਕੋਈ ਸ਼ਤਰੂ ਨਹੀਂ ਹੈ, ਉਹਦਾ ਕੋਈ ਮਿੱਤਰ ਨਹੀਂ ਹੈ। ਨਾ ਤਾਤਾ ਨਾ ਮਾਤਾ, ਨਾ ਉਹਦੀ ਕੋਈ ਮਾਂ ਹੈ ਤੇ ਨਾ ਉਹਦਾ ਕੋਈ ਪਿਓ ਹੈ। ਬੜੀ ਤਰੀਕੇ ਅਸੀਂ ਵੀ ਜਦੋਂ ਸਾਡਾ ਵੀ ਇਹ ਜਿਵੇਂ ਗੁਰੂ ਸਾਹਿਬ ਦਾ ਦੱਸ ਰਹੇ ਪਰਮਾਤਮਾ ਬਾਰੇ, ਜਦੋਂ ਅਸੀਂ ਵੀ ਇੱਦਾਂ ਦੇ ਹੋ ਗਏ ਵੀ ਅਸੀਂ ਸਾਡਾ ਮਾਂ ਪਿਓ ਤਾਂ ਹੋਏਗਾ, ਪਰ ਅਸੀਂ ਮਾਂ ਪਿਓ ਦੇ ਨਾਲ ਮੋਹ ਜਿਹੜਾ ਸਾਡਾ ਟੁੱਟ ਜਾਏਗਾ, ਜਦੋਂ ਸਾਡਾ ਮੋਹ ਟੁੱਟ ਜਾਏਗਾ, ਫਿਰ ਅਸੀਂ ਵੀ ਉਹਦੇ ਵਰਗੇ ਹੋ ਜਾਵਾਂਗੇ। ਤੇ ਭਗਤ ਰਵਿਦਾਸ ਜੀ ਕਹਿੰਦੇ ਆ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਫਿਰ ਅੱਗੇ ਮਹਾਰਾਜ ਕਹਿੰਦੇ ਆ, ਨਾ ਸੱਤਰਾ ਨਾ ਮਿੱਤਰਾ ਨਾ ਤਾਤਾ ਨਾ ਮਾਤਾ ਨਾ ਜਾਤਾ ਨਾ ਪਾਤਾ। ਸਾਡੀ ਜਾਤ ਵੀ ਹੈ, ਕੋਈ ਕਹਿੰਦਾ ਮੈਂ ਜੱਟ ਹਾਂ, ਕੋਈ ਕਹਿੰਦਾ ਮੈਂ ਬ੍ਰਾਹਮਣ ਹਾਂ, ਕੋਈ ਕਹਿੰਦਾ ਮੈਂ ਖੱਤਰੀ ਹਾਂ, ਕੋਈ ਕਹਿੰਦਾ ਮੈਂ ਕੋਈ ਹਾਂ। ਪਾਤਾ, ਪਾਤਾਂ ਵੀ ਹੈਗੀਆਂ, ਇਹ ਮੇਰੀ ਪਾਤ ਹੈ, ਮੇਰੀ ਗੋਤ ਹੈ, ਮੇਰੀ ਇਹ ਗੋਤ ਹੈ। ਪਰਮਾਤਮਾ ਦੀ ਕੋਈ ਜਾਤ ਨਹੀਂ, ਕੋਈ ਪਾਤ ਨਹੀਂ। ਤਾਂ ਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ, ਖਾਲਸੇ ਦੀ ਵੀ ਕੋਈ ਜਾਤ ਨਹੀਂ, ਕੋਈ ਪਾਤ ਨਹੀਂ। ਤੇ ਜੇ ਕੋਈ ਅੰਮ੍ਰਿਤ ਛਕ ਕੇ ਇਹ ਕਹਿੰਦਾ ਵੀ ਮੇਰੀ ਜਾਤ ਪਾਤ ਹੈ, ਇਹਦਾ ਮਤਲਬ ਉਹ ਸਿੱਖ ਨਹੀਂ। ਜੇ ਉਹ ਕਹਿੰਦਾ ਵੀ ਮੈਂ, ਕਿਉਂਕਿ ਦਸਮ ਪਾਤਸ਼ਾਹ ਨੇ ਕਿਹਾ ਵੀ ਮੇਰੇ ਵਿੱਚ, ਖਾਲਸੇ ਵਿੱਚ ਤੇ ਪਰਮਾਤਮਾ ਵਿੱਚ ਕੋਈ ਅੰਤਰ ਨਹੀਂ। ਕਹਿੰਦੇ ਅਸੀਂ ਸਾਰੇ ਇੱਕ ਹਾਂ। ਪਰਮਾਤਮਾ, ਗੁਰੂ ਸਾਹਿਬ ਕਹਿੰਦੇ, ਖਾਲਸਾ ਮੇਰੋ ਰੂਪ ਹੈ ਖਾਸ। ਕਹਿੰਦੇ ਮੇਰਾ ਰੂਪ ਜਿਹੜਾ ਖਾਲਸਾ, ਤੇ ਖਾਲਸੇ ਵਿੱਚ ਤੇ ਪਰਮਾਤਮਾ ਵਿੱਚ ਤੇ ਮੇਰੇ ਵਿੱਚ ਕਹਿੰਦੇ ਕੋਈ ਭੇਦ ਨਹੀਂ। ਇਸ ਕਰਕੇ ਮਹਾਰਾਜ ਕਹਿ ਰਿਹਾ, ਨਾ ਜਾਤਾ ਨਾ ਪਾਤਾ, ਉਹਦੀ ਕੋਈ ਜਾਤ ਨਹੀਂ, ਕੋਈ ਪਾਤ ਨਹੀਂ ਹੈ। ਨਿਰਾਸੰਗ ਸਰੀਕ, ਉਹਦਾ ਕੋਈ ਸਰੀਕ ਨਹੀਂ ਹੈ। ਸਾਡੇ ਸਰੀਕ ਵੀ ਹੈਗੇ ਆ। ਅਸੀਂ ਪਰਮਾਤਮਾ ਵਰਗੇ ਜਦੋਂ ਹੋ ਗਏ, ਜਿਵੇਂ ਸਾਡੇ ਗੁਰੂ ਸਾਹਿਬ ਨੇ ਸਾਨੂੰ ਸਮਝਾਇਆ, ਫਿਰ ਅਸੀਂ ਉਹਦੇ ਵਿੱਚ ਮਿਲ ਜਾਂਗੇ। ਜਿਉਂ ਜਿਉਂ ਸਾਡੇ ਗੁਣ ਪਰਮਾਤਮਾ ਵਰਗੇ ਹੋਣਗੇ, ਜਿਵੇਂ ਗੁਰੂ ਸਾਹਿਬ ਬਾਣੀ 'ਚ ਦੱਸ ਰਹੇ ਆ, ਜਿਵੇਂ ਸਾਡੇ ਹੌਲੀ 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 ਗੁਣ ਵੱਧਦੇ ਗਏ, ਅਸੀਂ ਉਹਦੇ ਵਰਗੇ ਹੁੰਦੇ ਹੋਈ ਜਾਣਾ। ਜਦੋਂ ਸਾਡੇ ਪ੍ਰੋਪਰ ਉਹਦੇ ਵਿੱਚ ਤੇ ਸਾਡੇ ਵਿੱਚ ਅੰਤਰ ਕੋਈ ਨਾ ਰਿਹਾ, ਅਸੀਂ ਨਾਮ ਜਪ ਜਪ ਕੇ ਉਹਦੇ ਵਿੱਚ ਹੀ ਮਿਲ ਜਾਣਾ। ਠੀਕ ਹੈ ਜੀ। ਇਸ ਕਰਕੇ ਗੁਰੂ ਸਾਹਿਬ ਕਿਰਪਾ ਕਰਨ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਿਰਪਾ ਕਰਨ ਵੀ ਅਸੀਂ ਵੀ ਪਰਮਾਤਮਾ ਦੇ ਨਾਲ ਮਿਲ ਸਕੀਏ।